ਜੀਜਾ ਜੀ, ਮੇਰੀ ਕਾਹਦੀ ਸਹੇਲੀ? ਮੈਨੂੰ ਕਦੀ ਫੋਨ ਨਹੀਂ ਕੀਤਾ, ਕਦੀ ਮੇਰਾ ਹਾਲ ਚਾਲ ਨਹੀਂ ਪੁੱਛਿਆ। ਮੈਂ ਕਿਉਂ ਜਾਵਾਂ ਉਹਨੂੰ ਮਿਲਣ? ਮੇਰੀਆਂ ਕਿਹੜੀਆਂ ਬਾਹਾਂ ਆਕੜੀਆਂ ਉਹਦੇ ਬਿਨਾਂ? ਜੇ ਉਹਦਾ ਮੇਰੇ ਬਿਨਾਂ ਸਰ ਸਕਦਾ ਤਾਂ ਮੇਰਾ ਵੀ ਉਹਦੇ ਬਿਨਾਂ ਸਰ ਜਾਣਾ।
ਬਸ ਇਸੇ ਗੱਲ ਦਾ ਪਿੱਟਣਾ। ਅੱਜ ਕੱਲ ਜਿਹੜੇ ਰਿਸ਼ਤੇ ਖਰਾਬ ਹੋ ਰਹੇ, ਟੁੱਟ ਰਹੇ, ਉਹਦੇ ਮੁੱਖ ਕਾਰਨ ਇਹੀ ਹੈ ਵੀ ਉਹ ਮੈਨੂੰ ਉਹਨੇ ਫੋਨ ਨਹੀਂ ਕੀਤਾ, ਮੈਂ ਕਿਉਂ ਕਰਾਂ? ਉਹ ਮੈਨੂੰ ਮਿਲਣ ਨਹੀਂ ਆਇਆ, ਮੈਂ ਕਿਉਂ ਮਿਲਣ ਜਾਵਾਂ? ਉਹ ਇਦਾਂ ਰਿਸ਼ਤੇ ਨਹੀਂ ਨਿਭਦੇ, ਇਦਾਂ ਤਾਂ ਆਪਣੇ ਪੱਲੇ ਆਕੜ ਹੀ ਰਹਿ ਜਾਂਦੀ ਹੈ। ਉਹ ਬਈ ਅਗਲੇ ਦੀ ਆਪਣੀ ਸੋਚ, ਆਪਣੀ ਹੈਸੀਅਤ ਆ, ਤੁਹਾਡੀ ਆਪਣੀ। ਜੇ ਤੁਸੀਂ ਵੀ ਆਏ ਇੱਕ ਦੂਜੇ ਨਾਲ ਕਿੜਾਂ ਹੀ ਕੱਢਣ ਲੱਗੇ ਕਿ ਜਿੱਦਾਂ ਕੱਢਣ ਲੱਗੇ, ਤਾਂ ਫਿਰ ਐਂ ਰਿਸ਼ਤੇ ਕਿਵੇਂ ਨਿਕਲਣੇ, ਇਹ ਦੱਸੋ?
ਕਹਿਣਾ ਹੀ ਸੌਖਾ ਆ, ਜਿਹਦੇ ਤੇ ਬੀਤਦੀ ਆ ਨਾ ਉਹਨੂੰ ਹੀ ਪਤਾ ਹੁੰਦਾ ਆ। ਤੁਸੀਂ ਤਾਂ ਬੜੇ ਸੌਖੇ ਤਰੀਕੇ ਨਾਲ ਕਹਿਤਾ, ਜੇ ਅਗਲਾ ਨਹੀਂ ਯਾਦ ਕਰਦਾ ਤਾਂ ਆਪ ਯਾਦ ਕਰ ਲਓ। ਕੱਲੇ ਆਪਾਂ ਹੀ ਕਿਉਂ ਸੋਚੀਏ ਵੀ ਰਿਸ਼ਤਾ ਬਚਾਉਣਾ ਤਾਂ ਝੁਕ ਜਾਓ? ਸਾਹਮਣੇ ਵਾਲੇ ਬੰਦੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੁੰਦੀ। ਹਰ ਜਗ੍ਹਾ ਤੇ ਆਪਦੀ ਸੈਲਫ ਰਿਸਪੈਕਟ ਦਾਅ ਤੇ ਲਗਾਈ ਵੀ ਨਹੀਂ ਜਾਂਦੀ। ਅੱਜ ਕੱਲ ਤਾਂ ਉਹ ਹਿਸਾਬ ਆ, ਜੇ ਅਗਲੇ ਦੇ ਸਾਹਮਣੇ ਮਾੜਾ ਜਿਹਾ ਝੁਕੋ ਤਾਂ ਅਗਲਾ ਸਿਰ ਤੇ ਪੈਰ ਰੱਖ ਕੇ ਅੱਗੇ ਨਿਕਲ ਜਾਂਦਾ ਤੇ ਆਪ ਬੰਦਾ ਵਿਚਾਰਾ ਝਾਕਦਾ ਰਹਿ ਜਾਂਦਾ। ਇੰਨਾ ਵੀ ਨਹੀਂ ਝੁਕ ਹੁੰਦਾ ਅੱਜ ਕੱਲ ਲੋਕਾਂ ਅੱਗੇ ਵੀ ਅਗਲਾ ਸਾਡੇ ਛਿੱਤਰ ਮਾਰੀ ਜਾਵੇ ਤੇ ਅਸੀਂ ਛਿੱਤਰ ਖਾਈ ਜਾਈਏ।
ਹੈ ਗੱਲ ਭਾਵੇਂ ਕੌੜੀ ਆ, ਪਰ ਦੀਦੀ ਨੇ ਸਹੀ ਕਹੀ ਆ। ਮੈਂ ਆਪ ਉਹਦੀ ਗੱਲ ਨਾਲ ਸਹਿਮਤ ਆ।
ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ?